ਮਨਰੇਗਾ ਬਚਾਓ ਸੰਗਰਾਮ ਜਿਹੜਾ ਵਾ ਉਹ ਇੱਥੇ ਅੱਜ ਇਕੱਠ ਜੁੜ ਰਿਹਾ ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਕਿਸਾਨਾਂ ਦੀ, ਛੋਟੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਦੀ ਲੜਾਈ ਲੜ ਰਹੀ ਹੈ। ਔਰ ਜਿਸ ਤਰੀਕੇ ਨਾਲ ਮਜ਼ਦੂਰਾਂ ਦਾ ਹੱਕ ਖੋਹਿਆ ਜਾ ਰਿਹਾ, ਦੋਨੇ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨੇ। ਕੇਂਦਰ ਵਿੱਚ ਬੈਠੀ ਬੀਜੇਪੀ ਦੀ ਸਰਕਾਰ ਔਰ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ। ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਦੂਰਾਂ ਦੀ ਲੜਾਈ ਲੜ ਰਹੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਮਨਰੇਗਾ ਉਸੇ ਤਰ੍ਹਾਂ ਲਾਗੂ ਹੋਵੇ ਤਾਂ ਜੋ ਲੋਕਾਂ ਨੂੰ ਸਾਲ ਦੇ ਵਿੱਚ ਸੌ ਦਿਨ ਉਹਨਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਕੋਲ ਪੈਸਾ ਆਵੇ। ਦੇਖੋ, ਗੱਲ ਇਹ ਆ ਕਿ ਇਹ ਜਿਹੜੇ ਝਾੜੂ ਪਾਰਟੀ ਆ ਇਹ ਅਸਲ ਮੁੱਦਿਆਂ ਤੋਂ ਭੱਜ ਚੁੱਕੀ ਹੈ। ਅਸਲ ਮੁੱਦੇ ਜਿਹੜੇ ਨੇ ਉਹ ਲੋਕਾਂ ਸਾਹਮਣੇ ਨਹੀਂ ਲਿਆਂਦੇ ਜਾ ਰਹੇ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਹੋ ਜਿਹੇ ਮੁੱਦੇ ਉਠਾਲ ਕੇ ਤਾਂ ਕਿ ਲੋਕਾਂ ਵਿੱਚ ਇੱਕ ਭਰਮ ਭੁਲੇਖਾ ਪਿਆ ਰਹੇ ਔਰ ਇਹਨਾਂ ਦੀ ਜਿਹੜੀ ਆ ਇਹ ਨਾਕਾਮੀਆਂ ਜਿਹੜੀਆਂ ਉਹ ਲੁਕੀਆਂ ਰਹਿਣ। ਅੱਜ ਹਲਕਾ ਨਾਭੇ ਦੀ ਮਨਰੇਗਾ ਬਚਾਓ ਸੰਗਰਾਮ ਜਿਹੜਾ ਵਾ ਉਹ ਇੱਥੇ ਅੱਜ ਇਕੱਠ ਜੁੜ ਰਿਹਾ ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਕਿਸਾਨਾਂ ਦੀ, ਛੋਟੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਦੀ ਲੜਾਈ ਲੜ ਰਹੀ ਹੈ। ਔਰ ਜਿਸ ਤਰੀਕੇ ਨਾਲ ਮਜ਼ਦੂਰਾਂ ਦਾ ਹੱਕ ਖੋਹਿਆ ਜਾ ਰਿਹਾ, ਦੋਨੇ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨੇ। ਕੇਂਦਰ ਵਿੱਚ ਬੈਠੀ ਬੀਜੇਪੀ ਦੀ ਸਰਕਾਰ ਔਰ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ। ਇਹਨਾਂ ਦੋਨਾਂ ਸਰਕਾਰਾਂ ਨੇ ਅੱਜ ਜੇ ਇਹ ਐਡੀ ਵੱਡੀ ਇੱਕ ਸਫਲ ਸਕੀਮ ਚੱਲ ਰਹੀ ਸੀਗੀ ਜਿਹਦੇ ਨਾਲ ਰੁਜ਼ਗਾਰ ਮਿਲ ਰਿਹਾ ਸੀਗਾ ਸਾਡੇ ਪਿੰਡਾਂ ਵਿੱਚ ਬੈਠੇ ਲੋਕਾਂ ਨੂੰ ਔਰ ਉਹਦੇ ਨਾਲ ਨਾਲ ਪਿੰਡਾਂ ਦੀ ਤਰੱਕੀ ਹੋ ਰਹੀ ਸੀਗੀ ਔਰ ਪੈਸਾ ਆ ਰਿਹਾ ਸੀ ਉਹਨਾਂ ਦੀ ਜੇਬ ਦੇ ਵਿੱਚ, ਉਹ ਸਾਰਾ ਹਥਿਆਉਣ ਦੇ ਲਈ ਜਿਹੜੇ ਪੂੰਜੀਪਤੀ ਲੋਕ ਨੇ, ਅਮੀਰ ਲੋਕ ਨੇ, ਉਹਨਾਂ ਦੇ ਹੱਥ ਠੋਕੇ ਬਣੇ ਹੋਏ ਨੇ, ਚਾਹੇ ਬੀਜੇਪੀ ਵਾਲੇ ਹੋਣ ਚਾਹੇ ਝਾੜੂ ਵਾਲੇ ਹੋਣ। ਤੋਂ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਦੂਰਾਂ ਦੀ ਲੜਾਈ ਲੜ ਰਹੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਮਨਰੇਗਾ ਉਸੇ ਤਰ੍ਹਾਂ ਲਾਗੂ ਹੋਵੇ ਤਾਂ ਜੋ ਲੋਕਾਂ ਨੂੰ ਸਾਲ ਦੇ ਵਿੱਚ ਸੌ ਦਿਨ ਉਹਨਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਕੋਲ ਪੈਸਾ ਆਵੇ ਔਰ ਉਹ ਖੁਦ ਮੁਖਤਿਆਰ ਹੋਣ।
ਭਾਜਪਾ
ਬੈਂਡ ਬਾਜੇ ਤੇ ਬੈਂਡ ਬਾਜੇ ਤੇ ਸਿਆਸਤ ਭਖ ਰਹੀ ਆ ਤੇ ਤਲਬ ਕੀਤਾ ਬਾਜਵਾ ਸਾਹਿਬ ਨੂੰ ਐਸੀ।
ਦੇਖੋ, ਗੱਲ ਇਹ ਆ ਕਿ ਇਹ ਜਿਹੜੇ ਝਾੜੂ ਪਾਰਟੀ ਆ ਇਹ ਅਸਲ ਮੁੱਦਿਆਂ ਤੋਂ ਭੱਜ ਚੁੱਕੀ ਹੈ। ਅਸਲ ਮੁੱਦੇ ਜਿਹੜੇ ਨੇ ਉਹ ਲੋਕਾਂ ਸਾਹਮਣੇ ਨਹੀਂ ਲਿਆਂਦੇ ਜਾ ਰਹੇ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਹੋ ਜਿਹੇ ਮੁੱਦੇ ਉਠਾਲ ਕੇ ਤਾਂ ਕਿ ਲੋਕਾਂ ਵਿੱਚ ਇੱਕ ਭਰਮ ਭੁਲੇਖਾ ਪਿਆ ਰਹੇ ਔਰ ਇਹਨਾਂ ਦੀ ਜਿਹੜੀ ਆ ਇਹ ਨਾਕਾਮੀਆਂ ਜਿਹੜੀਆਂ ਉਹ ਲੁਕੀਆਂ ਰਹਿਣ, ਪਰ ਇਹ ਲੁਕ ਨਹੀਂ ਸਕਦੀਆਂ। ਅਸੀਂ ਲੜਾਈ ਲੜ ਰਹੇ ਹਾਂ, ਲੋਕਾਂ ਦੀ ਲੜਾਈ ਲੜ ਰਹੇ ਹਾਂ।
ਭਾਜਪਾ ਇਸ ਤਰ੍ਹਾਂ ਕਿਉਂ ਕਰਦੀ ਆ? ਪਹਿਲਾਂ ਕਿਸਾਨੀ ਬਿੱਲਾਂ ਨੂੰ ਲੈ ਕੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੁੰਦਾ ਤੇ ਹੁਣ ਇਹ ਵਾਲਾ ਮਸਲਾ ਕਿਸ ਤਰ੍ਹਾਂ?
ਦੇਖੋ, ਭਾਜਪਾ ਜਿਹੜੀ ਆ ਉਹ ਜਿੱਥੇ ਅੱਜ ਦੇਸ਼ ਦੇ ਵਿੱਚ ਨਫ਼ਰਤ ਫੈਲਾ ਰਹੀ ਆ, ਉੱਥੇ ਪੰਜਾਬ ਦੇ ਨਾਲ ਬਹੁਤ ਅਨਿਆਏ ਕਰ ਰਹੀ ਹੈ। ਪੰਜਾਬ ਦੇ ਨਾਲ ਉਹ ਜਾਣ ਬੁੱਝ ਕੇ ਇਹ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਕਿਸਾਨਾਂ ਪ੍ਰਤੀ ਕਾਲੇ ਕਾਨੂੰਨ ਲਿਆਂਦੇ ਔਰ ਫੇਰ ਸਾਲ ਡੇਢ ਸਾਲ ਉੱਥੇ ਸੰਘਰਸ਼ ਕਰਨਾ ਪਿਆ, ਹੁਣ ਆ ਮਨਰੇਗਾ ਦਾ ਕਾਲਾ ਕਾਨੂੰਨ ਲਿਆਂਦਾ। ਇਸ ਕਰਕੇ ਭਾਜਪਾ ਜਿਹੜੀ ਆ ਉਹ ਪੰਜਾਬ ਦੇ ਲਈ ਉਹਦੀ ਸੋਚ ਜਿਹੜੀ ਆ ਉਹ ਦੇਸ਼ ਦੇ ਪ੍ਰਤੀ ਵੱਖਰੀ ਹੈ ਔਰ ਕੋਈ ਗੱਲ ਨਹੀਂ, ਪੰਜਾਬ ਦੇ ਲੋਕ ਕਦੇ ਵੀ ਨਾ ਬੀਜੇਪੀ ਨੂੰ ਮੂੰਹ ਲਾਉਣਗੇ ਔਰ ਇਹਨਾਂ ਦੀਆਂ ਜਿਹੜੀਆਂ ਇਹ ਲੋਕ ਮਾਰੂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਖੜੇ ਹੋਣਗੇ। ਔਰ ਅੱਜ ਕਾਂਗਰਸ ਪਾਰਟੀ ਹੋਈ ਹੈ ਜਿਹੜੀ ਲੋਕਾਂ ਨਾਲ ਖੜੀ ਹੈ।
ਡੇਰਾ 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 ਬਿਆਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਸਿਆਸਤ ਵਿੱਚ ਪੈਰ ਧਰ।
ਦੇਖੋ, ਡੇਰਾ ਬਿਆਸ ਡੇਰਾ ਬਿਆਸ ਰੂਹਾਨੀਅਤ ਦਾ ਕੇਂਦਰ ਹੈ।
ਨਜ਼ਰ ਆਏ ਨੇ।
ਕਦੇ ਵੀ ਸਾਨੂੰ ਉਹਨਾਂ ਨੂੰ ਕਦੇ ਵਿਵਾਦ 'ਚ ਨਹੀਂ ਲੈ ਕੇ ਆਉਣਾ ਚਾਹੀਦਾ, ਕਿਉਂਕਿ ਲੱਖਾਂ ਲੋਕ ਜਿਹੜੇ ਉਹ ਉਹ ਜੁੜੇ ਹੋਏ ਨੇ ਔਰ ਉਹ ਬਹੁਤ ਵਧੀਆ ਜਿਹੜਾ ਉਹ ਕੰਮ ਕਰਦੇ ਨੇ ਔਰ ਸਮਾਜ ਦੇ ਕਲਿਆਣ ਦੀ ਗੱਲ ਜਿਹੜੀ ਆ ਉਹ ਕਰਦੇ ਨੇ। ਤੋ ਉਹਨਾਂ ਨੂੰ ਬੇਵਜ੍ਹਾ ਜਾਣ ਬੁੱਝ ਕੇ, ਖਾਸ ਕਰਕੇ ਝਾੜੂ ਵਾਲੇ ਉਹਨਾਂ ਨੂੰ ਇਸ ਤਰ੍ਹਾਂ ਘੜੀਸ ਰਹੇ ਨੇ, ਇਹ ਮੰਦਭਾਗੀ ਗੱਲ।